ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਪਿਛਲੇ ਦਿਨੀ ਨੈਸ਼ਨਲ ਐਸਸੀ ਕਮਿਸ਼ਨ ਨੇ ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਦਲਿਤ ਪਰਿਵਾਰ ਰਹਿ ਰਹੇ ਨੇ, ਕਿ ਐਸਸੀ ਪਰਿਵਾਰ ਦੇ ਨਾਲ ਕਿਤੇ ਨਾ ਕਿਤੇ ਕੀ ਵਿਤਕਰਾ ਹੋ ਰਿਹਾ ਹੈ ਔਰ ਕਿਉਂ ਇਹਨਾਂ ਦੀ ਇਹ ਦੁਰਦਸ਼ਾ ਹੋ ਰਹੀ ਹੈ, ਅੱਜ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਨੈਸ਼ਨਲ ਐਸਸੀ ਕਮਿਸ਼ਨ ਦੀ ਰਿਪੋਰਟ ਜਿਹੜੀ ਆਈ ਹੈ, ਉਸ ਰਿਪੋਰਟ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹੱਲਾ ਗੁੱਲਾ ਮਚਿਆ ਹੋਇਆ ਹੈ। ਤੁਸੀਂ ਜਾਣਦੇ ਹੋ ਕਿ ਭਾਰਤ ਬੇਸ਼ੱਕ ਅਲੱਗ-ਅਲੱਗ ਧਰਮਾਂ, ਭਾਸ਼ਾਵਾਂ, ਪਹਿਰਾਵੇ ਅਤੇ ਰੀਤੀ ਰਿਵਾਜ਼ਾਂ ਕਰਕੇ ਇੱਕ ਗੁਲਦਸਤੇ ਦਾ ਰੂਪ ਹੈ। ਇੱਥੇ ਹਰ ਧਰਮ ਦਾ, ਹਰ ਮਜ਼ਹਬ ਦਾ ਸਤਿਕਾਰ ਕੀਤਾ ਜਾਂਦਾ ਹੈ, ਹਰ ਭਾਸ਼ਾ ਨੂੰ ਪਿਆਰ ਦਿੱਤਾ ਜਾਂਦਾ ਹੈ। ਪਰ ਫਿਰ ਵੀ ਕੁਝ ਲੋਕਾਂ ਦੀ ਘਟੀਆ ਸੋਚ ਕਰਕੇ ਅਜੇ ਵੀ ਅਜਿਹੇ ਲੋਕ ਨੇ ਜੋ ਜਾਤਾਂ ਪਾਤਾਂ ਦੇ ਇਸ ਬੰਧਨ ਦੇ ਵਿੱਚ ਬੱਝੇ ਹੋਏ ਨੇ। ਦੁਨੀਆ ਚੰਦ ਤੇ ਪਹੁੰਚ ਗਈ, ਪਰ ਉਹਨਾਂ ਦੀ ਸੋਚ ਅਜੇ ਵੀ ਉੱਥੇ ਦੀ ਉੱਥੇ ਹੈ। ਅੱਜ ਲੋਕ ਐਜੂਕੇਟ ਹੋ ਰਹੇ ਨੇ ਔਰ ਉੱਚੇ ਉੱਚੇ ਅਹੁਦੇ ਪ੍ਰਾਪਤ ਕਰ ਰਹੇ ਨੇ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਨੂੰ ਲੈ ਕੇ ਬਹੁਤ ਘੱਟ ਖਬਰਾਂ ਆਉਂਦੀਆਂ ਨੇ ਤੇ ਬਾਕੀ ਸਟੇਟ ਦੇ ਮੁਕਾਬਲੇ ਪੰਜਾਬ ਦੇ ਵਿੱਚ ਬਹੁਤ ਘੱਟ ਨੇ, ਕਿਉਂਕਿ ਜੇ ਬਾਕੀ ਸਟੇਟਾਂ ਦੀ ਗੱਲ ਕਰੀਏ, ਬਿਹਾਰ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ, ਝਾਰਖੰਡ ਦੀ ਗੱਲ ਕਰ ਲਈਏ ਔਰ ਮਨੀਪੁਰ ਦੀ ਗੱਲ ਕਰ ਲਈਏ, ਤਾਂ ਇਹ ਹੋਰ ਵੀ ਬਹੁਤ ਸਾਰੇ ਨੇ। ਰਾਜਸਥਾਨ ਵਰਗੇ ਦੇਸ਼ਾਂ ਸਟੇਟ ਦੀ ਗੱਲ ਕਰ ਲਈਏ ਤਾਂ ਉੱਥੇ ਅੱਜ ਵੀ ਮਤਲਬ ਜੇ ਕੋਈ ਉੱਚੀ ਜਾਤ ਵਾਲਿਆਂ ਦੇ ਨਜ਼ਦੀਕ ਦੀ ਕੋਈ ਐਸੀ ਸਮਾਜ ਦੀ ਬਰਾਤ ਲੰਘ ਜਾਵੇ ਜਾਂ ਖੁਸ਼ੀ ਦਾ ਮੌਕਾ ਹੋਵੇ, ਤਾਂ ਉਹ ਲੋਕ ਉਹਨਾਂ ਦੀ ਖੁਸ਼ੀ ਨੂੰ ਵੇਖ ਨਹੀਂ ਸਕਦੇ ਔਰ ਉਹਨਾਂ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੰਦੇ ਆ। ਤਸ਼ੱਦਦ ਤੋਂ ਬਾਅਦ ਕੀ ਹੁੰਦਾ ਹੈ? ਐਫ ਆਈ ਆਰ ਦਰਜ ਹੁੰਦੀ ਹੈ। ਲੇਕਿਨ ਉਹੀ ਗੱਲ ਹੈ ਕਿ ਮਤਲਬ ਸਰਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ। ਹੋਣਾ ਹਾਣਾ ਕੁਛ ਨਹੀਂ ਹੈ ਕਿ ਕਾਗਜ਼ੀ ਕਾਰਵਾਈ ਹੁੰਦੀ ਹੈ ਔਰ ਜਿਹੜੇ ਮਤਲਬ ਵੱਡੇ ਲੋਕ ਹੁੰਦੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਉੱਪਰ ਰੱਖਿਆ ਜਾਂਦਾ ਹੈ ਤੇ ਐਸੀ ਸਮਾਜ ਦੀਆਂ ਸਮੱਸਿਆਵਾਂ ਨੂੰ ਦੱਬਿਆ ਜਾਂਦਾ ਹੈ। ਇਹ ਅਲੱਗ-ਅਲੱਗ ਸਟੇਟਾਂ ਦੇ ਵਿੱਚ ਆਪਾਂ ਦੇਖਦੇ ਹਾਂ। ਪੰਜਾਬ ਦੀ ਧਰਤੀ ਦੇ ਉੱਪਰ ਇਸ ਤਰ੍ਹਾਂ ਦਾ ਬਹੁਤ ਘੱਟ ਹੈ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਪਰ ਪੀਰਾਂ ਫਕੀਰਾਂ ਦੀ ਸਾਂਝੀ ਵਾਲਤਾ ਜਿਹੜੀ ਚੱਲ ਰਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸ਼ਕਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਉਪਦੇਸ਼ ਹੈ, ਜੋ ਵਿਚਾਰਧਾਰਾ ਹੈ, ਉਹ ਫਿਰ ਵੀ ਕਿਤੇ ਨਾ ਕਿਤੇ ਆ ਕੇ ਸਾਡੇ ਦਿਲਾਂ ਦੇ ਉੱਪਰ ਰਾਜ ਕਰਦੀ ਹੈ। ਔਰ ਜੇ ਕੋਈ ਅਸੀਂ ਬੁਰਾ ਕੰਮ, ਕਿਸੇ ਨਾਲ ਬਦਸਲੂਕੀ ਕਰਦੇ ਆ, ਤਾਂ ਇੱਕ ਵਾਰੀ ਤਾਂ ਸਾਨੂੰ ਆਪਣੀਆਂ ਨਜ਼ਰਾਂ ਵਿੱਚ ਜ਼ਰੂਰ ਝੁਕਣਾ ਪੈਂਦਾ ਹੈ। ਉਸ ਦਾ ਕਾਰਨ ਇਹ ਹੈ ਕਿ ਆਪਾਂ ਬਾਣੀ ਦੇ ਨਾਲ ਜੁੜੇ ਹੋਏ ਆ, ਆਪਾਂ ਉਸ ਸੱਚੀ ਔਰ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਹਾਂ। ਐਸਸੀ ਕਮਿਸ਼ਨ ਨੈਸ਼ਨਲ ਦੀ ਜੋ ਰਿਪੋਰਟ ਹੈ, ਉਸ ਦੇ ਵਿੱਚ ਮਤਲਬ ਕਿਸ ਤਰ੍ਹਾਂ ਦਲਿਤ ਭਾਈਚਾਰੇ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਔਰ ਸਭ ਤੋਂ ਪਹਿਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਜਿਹੀ ਸਥਿਤੀ ਲਿਆਉਣ ਲਈ ਆਖਰ ਜ਼ਿੰਮੇਵਾਰ ਕੌਣ ਹੈ? ਕੌਣ ਹੈ ਕਿ ਜੋ ਐਸਸੀ ਸਮਾਜ ਤੱਕ ਉਹਨਾਂ ਦੀਆਂ ਜੋ ਸਕੀਮਾਂ ਨੇ, ਉਹਨਾਂ ਦੇ ਲਈ ਜੋ ਵੀ ਸਰਕਾਰੀ ਸਕੀਮਾਂ ਨੇ, ਉਹ ਨਹੀਂ ਪਹੁੰਚਾਈਆਂ ਜਾਂਦੀਆਂ? ਅਸਲ ਵਿੱਚ ਉਸ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਕੌਣ ਹੈ? ਹੁਣ ਕੇਂਦਰ ਸਰਕਾਰ ਦੀ ਜੇ ਗੱਲ ਕਰ ਲਈਏ ਤਾਂ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਅਜਿਹੀਆਂ ਐਸਸੀ ਸਮਾਜ ਵਾਸਤੇ ਸਕੀਮਾਂ ਨੇ ਜਿਹੜੀਆਂ ਉਹਨਾਂ ਤੱਕ ਪਹੁੰਚਦੀਆਂ ਹੀ ਨਹੀਂ ਹੈ, ਜੋ ਸਿਰਫ ਐਸਸੀ ਸਮਾਜ ਵਾਸਤੇ ਹੀ ਬਣੀਆਂ ਹੋਈਆਂ ਨੇ। ਜੇਕਰ ਕੇਂਦਰ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਸਿਰਫ ਉਹਨਾਂ ਨੇ ਐਸਸੀ ਸਮਾਜ ਨੂੰ ਮੱਦੇਨਜ਼ਰ ਰੱਖਦਿਆਂ ਹੋਈਆਂ ਬਣਾਈਆਂ ਗਈਆਂ ਆ, ਜੇ ਉਹਨਾਂ ਤੱਕ ਨਹੀਂ ਪਹੁੰਚਦੀਆਂ ਤਾਂ ਤਾਂ ਫਿਰ ਦੱਸੋ ਕਿ ਉਹਨਾਂ ਬਣਾਈਆਂ ਹੋਈਆਂ ਸਕੀਮਾਂ ਦਾ ਕੌਣ ਫਾਇਦਾ ਲੈ ਰਿਹਾ ਹੈ? ਜਿਨ੍ਹਾਂ ਨੇ ਫਾਇਦਾ ਲੈਣਾ ਉਹਨਾਂ ਤੱਕ ਸਕੀਮਾਂ ਹੀ ਨਹੀਂ ਪਹੁੰਚ ਪਾ ਰਹੀਆਂ, ਜ਼ਿੰਮੇਵਾਰ ਕੌਣ ਹੈ? ਜਦਕਿ ਹਰ ਇੱਕ ਸਟੇਟ ਨੂੰ ਚਾਹੀਦਾ ਕਿ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਪਾਲਿਸੀਜ਼ ਨੇ, ਸਕੀਮਾਂ ਨੇ ਜੋ ਐਸਸੀ ਸਮਾਜ ਲਈ ਨੇ, ਉਸ ਨੂੰ ਪਹੁੰਚਾਉਣ ਵਾਸਤੇ ਉਹਨਾਂ ਨੂੰ ਜਦੋਜਹਿਦ ਕਰਨੀ ਚਾਹੀਦੀ ਹੈ, ਦਿਨ ਰਾਤ ਇੱਕ ਕਰਨਾ ਚਾਹੀਦਾ ਹੈ ਤਾਂ ਕਿ ਇਸ ਸਮਾਜ ਨੂੰ ਜ਼ਿਆਦਾ ਤੋਂ ਜ਼ਿਆਦਾ ਉੱਪਰ ਚੱਕ ਸਕੀਏ, ਐਜੂਕੇਟ ਕਰ ਸਕੀਏ, ਸਕੀਮਾਂ ਦਾ ਫਾਇਦਾ ਲੈ ਸਕਣ, ਤਾਂ ਇਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਆਨੰਦ ਲੈ ਸਕਣ। ਪਰ ਅਫਸੋਸ ਦੀ ਖਾਤਰ ਹੈ, ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਅਫਸੋਸ ਦੀ ਖਾਤਰ ਹੈ, ਅਫਸੋਸ ਦੀ ਗੱਲ ਹੈ ਕਿ ਉਹਨਾਂ ਤੱਕ ਉਹ ਸਕੀਮਾਂ ਪਹੁੰਚਦੀਆਂ ਹੀ ਨਹੀਂ। ਹੁਣ ਤੁਸੀਂ ਦੱਸੋ ਕਿ ਜੇਕਰ ਐਸਸੀ ਭਾਈਚਾਰੇ ਦੀ ਗਰੋਥ ਹੀ ਨਹੀਂ ਹੋਏਗੀ, ਗਰੋਥ ਤਾਂ ਹੋਏਗੀ ਜੇਕਰ ਕੇਂਦਰ ਸਰਕਾਰ ਦੀਆਂ ਸਕੀਮਾਂ ਉਹਨਾਂ ਤੱਕ ਪਹੁੰਚਣਗੀਆਂ। ਉਹਨਾਂ ਸਕੀਮਾਂ ਵਿੱਚ ਕੋਈ ਲੋਨ ਦੀ ਗੱਲ ਹੋ ਸਕਦੀ ਹੈ, ਸਬਸਿਡੀ ਦੀ ਗੱਲਬਾਤ ਹੋ ਸਕਦੀ ਹੈ ਔਰ ਕਿਸੇ ਨੂੰ ਬਿਜ਼ਨਸ ਸਟਾਰਟ ਕਰਨ ਦੀ ਗੱਲਬਾਤ ਹੋ ਸਕਦੀ ਹੈ, ਐਜੂਕੇਸ਼ਨ ਦੇ ਉੱਪਰ ਕੋਈ ਲੋਨ ਦੀ ਗੱਲ ਹੋ ਸਕਦੀ ਹੈ, ਬੱਚਿਆਂ ਨੂੰ ਕਿਸ ਤਰ੍ਹਾਂ ਐਜੂਕੇਟ, ਮਤਲਬ ਕਿ ਐਸਸੀ ਸਮਾਜ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਭਵਿੱਖ ਦੇ ਵਿੱਚ ਤਰੱਕੀ ਮਿਲੇ, ਉਸ ਚੀਜ਼ ਨੂੰ ਲੈ ਕੇ ਜਿਹੜੀਆਂ ਸਕੀਮਾਂ ਹੈ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਲੇਕਿਨ ਉਹ ਕਿਹੜੀਆਂ ਸਰਕਾਰਾਂ ਨੇ ਜਿਨ੍ਹਾਂ ਦੀ ਮਨਸ਼ਾ ਦੇ ਵਿੱਚ ਖੋਟ ਹੈ, ਜਿਨ੍ਹਾਂ ਦੀ ਮਨਸ਼ਾ ਇਹ ਨਹੀਂ ਸੁਹਿਰਦ ਕਿ ਇਹ ਕਮਿਸ਼ਨ, ਇਹ ਜਿਹੜੀਆਂ ਸਰਕਾਰੀ ਸਕੀਮਾਂ ਨੇ ਇਹ ਐਸਸੀ ਕਮਿਸ਼ਨ ਤੱਕ ਪਹੁੰਚਣ, ਐਸਸੀ ਲੋਕਾਂ ਤੱਕ ਪਹੁੰਚਣ, ਐਸਸੀ ਸਮਾਜ ਤੱਕ ਪਹੁੰਚਣ। ਸੋ ਐਸਸੀ ਨੈਸ਼ਨਲ ਕਮਿਸ਼ਨ ਨੇ ਬੜੇ ਦੁੱਖ ਦੇ ਨਾਲ ਇਹ ਇਹ ਮਤਲਬ ਸਥਿਤੀ ਨੂੰ ਮਹਿਸੂਸ ਕੀਤਾ ਹੈ, ਵਾਚ ਕੀਤਾ ਹੈ, ਸਰਵੇ ਕੀਤਾ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਪੰਜਾਬ ਦੀ ਸਥਿਤੀ ਐਸਸੀ ਵਰਗ ਦੀ ਇੰਨੀ ਕਮਜ਼ੋਰ ਹੈ ਕਿ ਦਿਨੋਂ ਦਿਨ ਐਜੂਕੇਸ਼ਨ ਵੱਲ ਘੱਟ ਜਾ ਰਹੇ ਨੇ, ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਹੈ ਉਹ ਬਹੁਤ ਜ਼ਿਆਦਾ ਡਾਊਨ ਜਾ ਰਹੀ ਹੈ, ਉਹਨਾਂ ਨੂੰ ਮਤਲਬ ਕਿਸੇ ਵੀ ਤਰ੍ਹਾਂ ਰੋਜ਼ਗਾਰ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ। ਦੂਸਰੀ ਜੇ ਗੱਲ ਕਰੀਏ ਤਾਂ ਨੈਸ਼ਨਲ ਐਸਸੀ ਕਮਿਸ਼ਨ ਨੇ ਇੱਕ ਹੋਰ ਖੁਲਾਸਾ ਕੀਤਾ ਹੈ ਕਿ ਜਿਹੜਾ ਸਕਾਲਰਸ਼ਿਪ ਸਕੀਮ ਹੈ, ਉਹ ਵੀ ਬੱਚਿਆਂ ਤੱਕ ਪੂਰੀ ਤਰ੍ਹਾਂ ਨਹੀਂ ਪਹੁੰਚੀ। ਸਕਾਲਰਸ਼ਿਪ ਸਕੀਮ ਦੇ ਜਿਹੜੇ ਘੁਟਾਲੇ ਨੇ, ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਉਹ ਬੰਦਾ ਜਿਸ ਦੇ ਉੱਪਰ ਏਡੇ ਵੱਡੇ ਦੋਸ਼ ਲੱਗੇ ਨੇ, ਉਹ ਵੀ ਮਤਲਬ ਕਿਤੇ ਨਾ ਕਿਤੇ ਇਸ ਸਮਾਜ ਦਾ ਹੀ ਹਿੱਸਾ ਹੈ। ਉਸ ਸ਼ਖਸ ਨੇ ਸਕਾਲਰ ਸਕੀਮ ਦੇ ਜਿਹੜੇ ਪੈਸੇ ਸੀ, ਉਹ ਖਾਣ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਵਿੱਚ ਸੜ ਰਿਹਾ ਬੰਦਾ। ਕਿੱਡਾ ਕਿੱਡਾ ਮਤਲਬ ਉਹ ਕਮੀਨਾ ਔਰ ਪਾਪੀ ਮੰਤਰੀ ਹੋਏਗਾ ਜਿਸ ਨੇ ਐਸਸੀ ਗਰੀਬ ਬੱਚਿਆਂ ਦੇ ਸਕਾਲਰਸ਼ਿਪ ਦੇ ਪੈਸੇ ਹੀ ਖਾ ਲਏ। ਹਰਦੂ ਲਾਹਨਤ ਹੈ, ਦੁਰ ਫਿੱਟੇ ਮੂੰਹ ਹੈ ਇਸ ਤਰ੍ਹਾਂ ਦੇ ਮੰਤਰੀ ਦੇ। ਚਾਰੇ ਪਾਸੇ ਨਿੰਦਾ ਹੋ ਰਹੀ ਹੈ ਇਸ ਸ਼ਖਸੀਅਤ ਦੀ। ਨੈਸ਼ਨਲ ਐਸਸੀ ਕਮਿਸ਼ਨ ਨੇ ਕਿਹਾ ਕਿ ਜੇਕਰ ਸਕਾਲਰਸ਼ਿਪ ਦਾ ਪੈਸਾ ਜਦੋਂ ਜ਼ਰੂਰਤ ਹੈ ਉਸ ਨੂੰ ਮਿਲ ਜਾਵੇ ਤਾਂ ਫਿਰ ਉਹ ਬੱਚਾ ਤਰੱਕੀ ਕਰੇਗਾ। ਹੁਣ ਸਕੀਮ ਜਿਹੜੀ ਹੈ, ਉਹ ਸਮੇਂ-ਸਮੇਂ ਸਿਰ ਜਦੋਂ ਸਕਾਲਰਸ਼ਿਪ ਦਾ ਪੈਸਾ ਉਹਨਾਂ ਨੂੰ ਨਹੀਂ ਮਿਲੇਗਾ ਤੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਖੜੋਤ ਆਏਗੀ। ਮੈਂ ਇੱਥੇ ਦੱਸ ਦਿਆਂ ਕਿ ਹਾਲਾਂਕਿ ਪੰਜਾਬ ਸਰਕਾਰ ਨੇ ਦੋ ਸੌ ਬਿਆਲੀ ਕਰੋੜ ਰੁਪਏ ਐਸਸੀ ਸਕਾਲਰਸ਼ਿਪ ਲਈ ਦਿੱਤੇ ਨੇ। ਔਰ ਦੋਸਤੋ, ਸਕੀਮਾਂ ਨਾ ਪਹੁੰਚਣਾ ਸਰਕਾਰ ਨੂੰ ਵੀ ਚਾਹੀਦਾ, ਖਾਸ ਕਰਕੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਜਿਹੜੀਆਂ ਵੀ ਕਮੀਆਂ ਪਾਈਆਂ ਗਈਆਂ ਨੇ ਐਸਸੀ ਕਮਿਸ਼ਨ ਦੇ ਵੱਲੋਂ, ਨੈਸ਼ਨਲ ਐਸਸੀ ਕਮਿਸ਼ਨ ਦੇ ਵੱਲੋਂ, ਉਹਨਾਂ ਕਮੀਆਂ ਨੂੰ ਪੂਰੀ ਤਰ੍ਹਾਂ ਸੋਚ ਕੇ, ਵਿਚਾਰ ਕੇ ਉਹਨਾਂ ਨੂੰ ਪ੍ਰੈਕਟੀਕਲੀ ਰੂਪ ਦੇਣਾ ਚਾਹੀਦਾ ਹੈ ਕਿ ਅੱਜ ਐਸਸੀ ਸਮਾਜ ਦੀ ਜਿਹੜੀ ਦੁਰਦਸ਼ਾ ਸਮਾਜ ਦੇ ਵਿੱਚ ਨੀਚੇ ਜਾ ਰਹੀ ਹੈ, ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਉੱਪਰ ਚੱਕਿਆ ਜਾ ਸਕੇ। ਤੀਸਰੀ ਗੱਲ ਕੀਤੀ ਹੈ ਉਹਨਾਂ ਨੇ ਜੋ ਉਸ ਰਿਪੋਰਟ ਦੇ ਵਿੱਚ, ਵੈਸੇ ਤਾਂ ਪੰਜਾਬ ਦੇ ਵਿੱਚ ਬੱਤੀ ਪਰਸੈਂਟ ਐਸਸੀ ਭਾਈਚਾਰੇ ਦੀ ਆਬਾਦੀ ਹੈ, ਪਰ ਜਦੋਂ ਸਕੂਲਾਂ ਕਾਲਜਾਂ ਤੇ ਨਜ਼ਰ ਮਾਰਦੇ ਹਾਂ, ਬਹੁਤ ਵੱਡਾ ਪੁਆਇੰਟ ਹੈ ਇਹ, ਜਦੋਂ ਸਕੂਲਾਂ ਕਾਲਜਾਂ ਤੇ ਆਪਾਂ ਨਜ਼ਰ ਮਾਰਦੇ ਹਾਂ ਤਾਂ ਉੱਥੇ ਐਸਸੀ ਸਮਾਜ ਦੇ ਬਹੁਤ ਘੱਟ ਬੱਚੇ ਹੁੰਦੇ ਨੇ, ਬਹੁਤ ਘੱਟ ਬੱਚੇ। ਹਾਇਰ ਐਜੂਕੇਸ਼ਨ ਦੀ ਜੇ ਆਪਾਂ ਗੱਲ ਕਰ ਲਈਏ ਤੇ ਹਾਇਰ ਐਜੂਕੇਸ਼ਨ ਦੇ ਵਿੱਚ ਐਸਸੀ ਸਮਾਜ ਦੇ ਅੱਠ ਪੁਆਇੰਟ ਨੌ ਪਰਸੈਂਟ ਬੱਚੇ ਨੇ, ਮਹਿਜ਼ ਅੱਠ ਤੋਂ ਨੌ ਬੱਚੇ। ਜੇ ਸੌ ਬੱਚਾ ਹੈ ਤੇ ਉਹਦੇ ਵਿੱਚੋਂ ਅੱਠ ਜਾਂ ਨੌ ਬੱਚੇ। ਆਖਰ ਬੱਚੇ ਹਾਇਰ ਐਜੂਕੇਸ਼ਨ ਤੱਕ ਕਿਉਂ ਨਹੀਂ ਪਹੁੰਚਦੇ? ਜੇ ਪਹੁੰਚਦੇ ਐ ਤੇ ਕਾਰਨ ਕੀ ਹੈ ਕਿ ਨਜ਼ਰ ਨਹੀਂ ਆਉਂਦੇ? ਕੀ ਵੱਧ ਖਰਚਾ ਹੁੰਦਾ ਹੈ, ਮਹਿੰਗੀਆਂ ਪੜ੍ਹਾਈਆਂ ਹੋ ਜਾਂਦੀਆਂ ਨੇ, ਮਹਿੰਗੇ ਕੋਰਸਿਸ ਹੋ ਜਾਂਦੇ ਨੇ, ਉਹ ਉਸ ਕੋਰਸਿਸ ਤੱਕ ਨਹੀਂ ਪਹੁੰਚ ਸਕਦੇ।
ਇਹ ਵੀ ਇੱਕ ਕਾਰਨ ਹੈ। ਇਸੇ ਕਰਕੇ ਸਕਾਲਰਸ਼ਿਪ ਦੀ ਸਕੀਮ ਚਲਾਈ ਗਈ ਸੀ, ਉਸ ਦਾ ਫਾਇਦਾ ਨਹੀਂ ਦਿੱਤਾ ਜਾ ਰਿਹਾ। ਐਸਸੀ ਬੱਚੇ ਇਸੇ ਕਰਕੇ ਵਿਚਾਰੇ ਜਿਹੜੇ ਹੈ ਉਹ ਨਹੀਂ ਇੱਥੇ ਤੱਕ ਪਹੁੰਚ ਪਾਉਂਦੇ। ਔਰ ਇਸ ਤੋਂ ਉੱਪਰ ਜੇ ਆਪਾਂ ਗੱਲ ਕਰੀਏ ਤੇ ਇਸ ਤੋਂ ਉੱਪਰ ਵੀ ਬੱਚੇ ਬਹੁਤ ਘੱਟ ਜਾਂਦੇ ਨੇ। ਮੈਂ ਜ਼ਿਆਦਾ ਕਰਕੇ ਇਹ ਮਹਿਸੂਸ ਕੀਤਾ ਹੈ, ਐਸਸੀ ਕਮਿਸ਼ਨ ਨੇ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਮਤਲਬ ਜਦੋਂ ਆਪਾਂ ਪਹਿਲੀ ਕਲਾਸ ਦੇ ਵਿੱਚ ਬੱਚੇ ਨੂੰ ਲਾਉਂਦੇ ਆ ਸਕੂਲ ਦੇ ਵਿੱਚ, ਤਾਂ ਮਾਂ-ਬਾਪ ਪਹਿਲੀ, ਦੂਜੀ, ਤੀਜੀ ਕਰਵਾਉਣ ਤੋਂ ਬਾਅਦ ਉਸ ਨੂੰ ਸਕੂਲੋਂ ਉਠਾ ਲੈਂਦੇ ਆ ਜਾਂ ਮਿਸਤਰੀ ਦੇ ਕੰਮ ਤੇ ਲਾਉਂਦੇ ਆ ਜਾਂ ਕਿਸੇ ਹੋਰ ਕੰਮਕਾਜ ਤੇ ਲਾਉਂਦੇ ਆ, ਮਕੈਨਿਕ ਦੇ ਨਾਲ ਲਾਉਂਦੇ ਆ ਕਿ ਨਹੀਂ ਜੀ, ਸਾਡਾ ਬੱਚਾ ਤਾਂ ਕੰਮਕਾਰ ਕਰੇਗਾ, ਇਹ ਇਹਨੇ ਐਜੂਕੇਸ਼ਨ ਤੋਂ ਕੀ ਲੈਣਾ। ਇਹ ਵੀ ਇੱਕ ਕਾਰਨ ਹੈ। ਪੰਜਵੀਂ ਛੇਵੀਂ ਤੱਕ ਚਲਦੇ ਚਲਦੇ ਬੱਚੇ ਜਿਹੜੇ ਹੈ ਉਹ ਵਿੱਚੋਂ ਹੀ ਡ੍ਰੌਪ ਜਿਹੜੇ ਹੈ ਉਹ ਕਰ ਲੈਂਦੇ ਆ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਉਹ ਪੂਰੀਆਂ ਕਲਾਸਾਂ ਤੱਕ ਨਹੀਂ ਜਾ ਪਾਉਂਦੇ। ਐਸਸੀ ਕਮਿਸ਼ਨ ਦੀ ਰਿਪੋਰਟ ਤੋਂ ਸਾਨੂੰ ਇਹ ਸਿੱਧ ਹੁੰਦਾ ਹੈ ਕਿ ਐਸਸੀ ਸਮਾਜ ਪੰਜਾਬ ਦੇ ਵਿੱਚ ਦਿਨੋਂ ਦਿਨ ਡਾਊਨ ਜਾ ਰਿਹਾ ਹੈ ਔਰ ਜਿਹੜੀਆਂ ਸੁਵਿਧਾਵਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਨਹੀਂ ਮਿਲ ਰਹੀਆਂ। ਔਰ ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਜੇਕਰ ਸਹੀ ਤਰੀਕੇ ਨਾਲ ਪੰਜਾਬ ਸਰਕਾਰ ਲਾਗੂ ਕਰੇ ਤਦ ਫਾਇਦਾ ਹੋ ਸਕਦਾ ਹੈ। ਔਰ ਦੂਜੇ ਪਾਸੇ ਉਹਨਾਂ ਨੇ ਇੱਕ ਗੱਲ ਹੋਰ ਬਹੁਤ ਕੀਤੀ ਹੈ ਕਿ ਬਹੁਤ ਸਾਰੀਆਂ ਅਜਿਹੇ ਵਿਤਕਰੇ ਨੇ ਜਿਨ੍ਹਾਂ ਵਿਤਕਰਿਆਂ ਨੂੰ ਲੈ ਕੇ ਮਤਲਬ ਜਿਹੜੇ ਕਹਿ ਸਕਦੇ ਹਾਂ ਕਿ ਕਾਨੂੰਨੀ ਪੱਖ ਹੈ, ਲਾਅ ਜਿਹੜਾ ਹੈ, ਕਾਨੂੰਨ ਜਿਹੜਾ ਹੈ, ਉਸ ਦੇ ਮੁਤਾਬਕ ਵੀ ਐਸਸੀ ਪੱਖ ਨੂੰ ਬਣਦੀ ਹੋਈ ਮਤਲਬ ਜਿਹੜੀ ਮਦਦ ਹੈ ਉਹ ਨਹੀਂ ਮਿਲ ਰਹੀ। ਸੋ ਦੋਸਤੋ, ਮੈਂ ਤਾਂ ਇਹੀ ਕਹਾਂਗਾ ਕਿ ਐਸਸੀ ਕਮਿਸ਼ਨ ਦੀ ਜਿਹੜੀ ਨੈਸ਼ਨਲ ਐਸਸੀ ਕਮਿਸ਼ਨ ਦੀ ਰਿਪੋਰਟ ਹੈ ਔਰ ਸ਼੍ਰੀ ਕਿਸ਼ੋਰ ਮਤਵਾਲਾ ਜੀ ਦੀ, ਔਰ ਉਹਨਾਂ ਦੀ ਰਿਪੋਰਟ ਨੂੰ ਜੇਕਰ ਆਪਾਂ ਸਹੀ ਮੰਨੀਏ ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਰਿਪੋਰਟ ਦੀਆਂ ਇੱਕ ਇੱਕ ਇਸ ਰਿਪੋਰਟ ਵਿੱਚ ਜਿਹੜੀ ਇੱਕ ਇੱਕ ਗੱਲ ਆਈ ਹੈ ਉਸ ਨੂੰ ਸਹੀ ਤਰੀਕੇ ਦੇ ਨਾਲ ਮਤਲਬ ਲਾਗੂ ਕਰੀਏ। ਐਸਸੀ ਭਾਈਚਾਰੇ ਦੀ ਜਿਹੜੀ ਇਸ ਸਮੇਂ ਦੀ ਕੰਡੀਸ਼ਨ ਹੈ ਉਸ ਨੂੰ ਆਪਾਂ ਬਿਹਤਰ ਬਣਾਈਏ ਔਰ ਖਾਸ ਕਰਕੇ ਉਹ ਬੱਚੇ ਜਿਹੜੇ ਐਜੂਕੇਸ਼ਨ ਲੈਣਾ ਚਾਹੁੰਦੇ ਨੇ ਉਹਨਾਂ ਦੇ ਵਿੱਚ ਸਹਾਈ ਹੋਈਏ। ਸਕਾਲਰਸ਼ਿਪ ਜਿਹੜੀ ਸਕੀਮ ਹੈ ਉਹਨੂੰ ਸਹੀ ਸਹੀ ਸਿਰ ਆਪਾਂ ਉਹਨਾਂ ਤੱਕ, ਬੱਚਿਆਂ ਤੱਕ ਪਹੁੰਚਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।